ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਪੰਦਰਾਂ ਅਪ੍ਰੈਲ ਨੂੰ ਪੰਜਾਬ ਦੇ ਮੌਸਮ ਦੀ, ਕਿ ਅੱਜ ਪੰਦਰਾਂ ਅਪ੍ਰੈਲ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਕਿਵੇਂ ਦਾ ਰਹੇਗਾ ਪੰਜਾਬ ਦਾ ਮੌਸਮ, ਸਾਫ਼ ਰਹੇਗਾ ਜਾਂ ਕੋਈ ਵੀਰੋ ਬਸਾ ਬਰਸਾਤ ਦੇ ਅਸਾਰ ਬਣੇ ਹੋਏ ਨੇ। ਇਹ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਅੱਜ ਵੀਰੋ ਪੰਦਰਾਂ ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਹੁਮਸ ਜਿਹੀ ਵਾਲਾ ਸਵੇਰ ਦੇ ਸਮੇਂ ਤੋਂ ਆਪਾਂ ਨੂੰ ਹਲ ਧੁੱਪ ਥੋੜ੍ਹੀ ਜਿਹੀ ਮੱਧਮ ਰਹੀ ਹੈ ਵੀਰੋ, ਕਿਉਂਕਿ ਬੱਦਲਵਾਈ ਜੋ ਅਸਮਾਨ ਦੇ ਵਿੱਚ ਆਵਾਜਾਈ ਬੱਦਲਾਂ ਦੀ ਬਣੀ ਹੋਈ ਹੈ। ਇੱਕਾ ਦੁੱਕਾ ਥਾਵਾਂ 'ਤੇ ਥੋੜ੍ਹੀ ਮੋਟੀ ਕਿਣਮਣ ਦੇ ਅਸਾਰ ਵੀ ਸਵੇਰ ਦੇ ਸਮੇਂ ਵੀਰੋ ਮਿਲੇ ਨੇ, ਪਰ ਜ਼ਿਆਦਾ ਕੋਈ ਮੀਂਹ ਦੇ ਅਸਾਰ ਅੱਜ ਦੇ ਦਿਨ ਦੇ ਵਿੱਚ ਨਹੀਂ ਹੋਏ। ਹੁਣ ਵੀਰ ਆਪਾਂ ਆਉਂਦੇ ਘੰਟਿਆਂ ਦੀ ਗੱਲ ਕਰੀਏ, ਜੇਕਰ ਆਪਾਂ ਸਾਰੇ ਪੰਜਾਬ ਦੀ ਗੱਲ ਕਰੀਏ ਵੀਰੇ, ਮਾਝੇ ਦੁਆਬੇ ਦੇ ਖੇਤਰਾਂ ਤੋਂ ਲੈ ਕੇ ਆਪਾਂ ਜੋ ਪੰਜਾਬ ਦੇ ਪੱਛਮੀ ਭਾਗ ਨੇ ਵੀਰੋ, ਇਹਨਾਂ ਦੇ ਖੇਤਰਾਂ ਦੇ ਵਿੱਚ ਆਪਾਂ ਨੂੰ ਦੁਪਹਿਰ ਦੇ ਸਮੇਂ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਬੱਦਲੀ ਸਿਸਟਮ ਐਕਟਿਵ ਹੋਵੇਗਾ, ਜਿਸ ਦੇ ਕਾਰਨ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ। ਹਲਕਾ ਦਰਮਿਆਨਾ ਮੀਂਹ ਵੀਰੋ, ਤੇਜ਼ ਛਰਾਟੇਦਾਰ ਕੁਝ ਸਮੇਂ ਲਈ ਜਾਂ ਹਲਕੀ ਫੁਲਕੀ ਕਿਣਮਿਣ, ਥੋੜ੍ਹੀ ਮੋਟੀ ਤੇਜ਼ ਹਵਾ ਦਾ ਮਾਹੌਲ, ਇੱਦਾਂ ਦਾ ਆਪਾਂ ਨੂੰ ਵੀਰੋ ਮੌਸਮ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਦੇ ਜੋ ਵੀਰੋ ਦੱਖਣੀ ਭਾਗ ਹੋਣਗੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਜਾਂ ਪੂਰਬੀ ਭਾਗ ਚੰਡੀਗੜ੍ਹ, ਮੋਹਾਲੀ ਵਗੈਰਾ ਵੀਰੋ, ਸਾਰੇ ਹੀ ਖੇਤਰਾਂ ਦੇ ਵਿੱਚ ਆਪਾਂ ਨੂੰ ਦੁਪਹਿਰ ਤੋਂ ਬਾਅਦ ਇੱਕ ਵਾਰੀ ਥੋੜ੍ਹਾ ਜਿਹਾ ਸਿਸਟਮ ਦਾ ਅਸਰ ਪ੍ਰਭਾਵ ਫਿਰ ਤੋਂ ਦੇਖਣ ਨੂੰ ਮਿਲੇਗਾ। ਸਿਸਟਮ ਸਰਗਰਮ ਹੋਵੇਗਾ ਵੀਰੋ, ਜੋ ਵੱਖ ਵੱਖ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ, ਕਿਣਮਿਣ ਤੇ ਇੱਕਾ ਦੁੱਕਾ ਥਾਵਾਂ 'ਤੇ ਤੇਜ਼ ਛਰਾਟੇਦਾਰ ਮੀਂਹ, ਕੁਝ ਸਮੇਂ ਲਈ ਹਲਕਾ ਦਰਮਿਆਨਾ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਬਾਕੀ ਵੀਰੋ ਅੱਜ ਦੇ ਦਿਨ ਤੋਂ ਬਾਅਦ ਤਕਰੀਬਨ ਮੌਸਮ ਦਿਨ ਰਾਤ ਦੇ ਸਮੇਂ ਇੱਦਾਂ ਦਾ ਹੀ ਬੱਦਲਵਾਈ ਵਾਲਾ ਬਣਿਆ ਰਹੇਗਾ, ਪੂਰਾ ਸਾਫ਼ ਨਹੀਂ ਹੋਵੇਗਾ, ਧੁੱਪ ਵੀ ਰਹੇਗੀ ਵੀਰੋ, ਕਿਸੇ ਕਿਸੇ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਵੀ ਰਹੇਗੀ। ਬਾਕੀ ਵੀਰੋ ਉਮੀਦ ਹੈ ਕਿ ਕੱਲ੍ਹ ਤੋਂ ਪੰਜਾਬ ਦਾ ਮੌਸਮ ਇੱਕ ਵਾਰੀ ਫਿਰ ਤੋਂ ਸਾਫ਼ ਹੋ ਜਾਵੇਗਾ, ਪਰ ਸੌ ਪਰਸੈਂਟ ਵੀਰੋ ਮੌਸਮ ਕੱਲ੍ਹ ਨੂੰ ਵੀ ਸਾਫ਼ ਨਹੀਂ ਹੋਵੇਗਾ, ਪਰ ਇੱਕ ਵਾਰੀ ਉਹ ਸਿਸਟਮ ਹੈ ਅੱਗੇ ਗੁਜ਼ਰ ਜਾਵੇਗਾ ਵੀਰੋ। ਅੱਜ ਦਿਨ ਤੇ ਅੱਜ ਰਾਤ ਤੋਂ ਬਾਅਦ ਤਕਰੀਬਨ ਪੰਜਾਬ ਦਾ ਮੌਸਮ ਸਾਫ਼ ਹੋ ਸਕਦਾ ਹੈ ਕੱਲ੍ਹ ਦੇ ਆਉਂਦੇ ਕੱਲ੍ਹ ਦੇ ਵਿੱਚ ਵੀਰੋ। ਅਤੇ ਇੱਕ ਵਾਰੀ ਵੀਰੋ ਇਹ ਅਪਡੇਟ ਸੀਗੀ ਕਿ ਹੁਣ ਅੱਜ ਦ ਦੁਪਹਿਰ ਤੋਂ ਬਾਅਦ ਤਕਰੀਬਨ ਸ਼ਾਮ ਦੇ ਚਾਰ ਪੰਜ ਵਜੇ ਦੇ ਆਸ-ਪਾਸ, ਜੋ ਕਿ ਦੇਰ ਸ਼ਾਮ ਤੱਕ ਦੁਪਹਿਰ ਦੇ ਬਾਅਦ ਦਾ ਸਮਾਂ ਹੋਵੇਗਾ, ਇਹਨਾਂ ਸਮਿਆਂ ਦੇ ਵਿੱਚ ਇੱਕ ਵਾਰੀ ਫਿਰ ਤੋਂ ਹਲਕੀ ਫੁਲਕੀ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਸਿਸਟਮ ਐਕਟਿਵ ਰੂਪ ਦੇ ਵਿੱਚ ਦਿਖਾਈ ਦੇਵੇਗਾ ਅਤੇ ਹਲਕੀ ਫੁਲਕੀ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਕਿਣਮਣ, ਬੂੰਦਾਬਾਂਦੀ, ਕਿਤੇ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਉਸ ਤੋਂ ਬਾਅਦ ਵੀਰੋ ਜੇਕਰ ਕੋਈ ਹੋਰ ਅਪਡੇਟ ਆਪਾਂ ਨੂੰ ਸ਼ਾਮ ਦੇ ਸਮੇਂ ਮਿਲਦੀ ਹੈ, ਫਿਰ ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ ਫਿਰ ਕਿਸਾਨ ਵੀਰਾਂ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।